ਧੌਣ ਚੋਂ ਕਿੱਲਾ ਕੱਢਤਾ, ਜਿਹੜਾ ਚਾਲੀ ਸਾਲਾਂ ਦੀ ਧੌਣ ਚੋਂ ਕਿੱਲਾ ਨਹੀਂ ਨਿਕਲਿਆ ਸੀ ਨਾ, ਉਹਦੀ ਕਿੱਲ ਚ ਕਿੱਲ ਕੱਢਤਾ।
ਕਿੰਨੀ ਖੁਸ਼ੀ ਆ? ਵਿਧਾਇਕ ਨਾਲ ਨਹੀਂ ਤੁਰੇ, ਪਰ ਫਿਰ ਵੀ
ਨਹੀਂ, ਇਹ ਸਾਡੇ ਪਾਰਟੀ ਦੇ ਐਮਐਲਏ ਸਾਹਿਬ ਨੇ, ਕੋਈ ਬਾਤ ਨਹੀਂ, ਅਸੀਂ ਉਹਨਾਂ ਨੂੰ ਵੀ ਵਧਾਈਆਂ ਦਿੰਦੇ ਆ।
ਹਾਂ ਹਾਂ, ਇੰਨੀ ਵੱਡੀ ਜਿੱਤ ਦੀ ਕਾਮਨਾ ਕੀਤੀ ਸੀ, ਇੰਨੀ ਵੱਡੀ ਜਿੱਤ ਦੀ।
ਇਹ ਚਲੋ ਪਾਰਟੀ ਦੇ ਐਮਐਲਏ, ਅਸੀਂ ਉਹਨੂੰ
ਖੁਸ਼ੀ ਦੇ ਵਿੱਚ ਹਜੇ ਵੀ ਸ਼ਾਮਲ ਨਹੀਂ ਹੋਏ ਉਹ, ਕੀ ਕਹਿਣਾ ਚਾਹੋਗੇ?
ਅਜੇ ਵੀ ਵਿਧਾਇਕ ਸਾਹਿਬ ਨਹੀਂ ਦਿਸ ਰਹੇ ਤੁਹਾਡੀ ਖੁਸ਼ੀ 'ਚ।
ਚਲੋ ਕੋਈ ਗੱਲ ਨਹੀਂ, ਉਹਨਾਂ ਦੀ ਸੋਚ, ਆਪਾਂ ਕੁਛ ਨਹੀਂ ਕਰ।
ਬਠਿੰਡਾ ਦੇ ਵਾਰਡ ਨੰਬਰ ਅੜਤਾਲੀ ਦੀ ਲੜਾਈ ਰੂਲਿੰਗ ਵਰਸਸ ਰੂਲਿੰਗ ਸੀ, ਜਿੱਥੇ ਇੱਕ ਪਾਸੇ ਪਦਮਜੀਤ ਮਹਿਤਾ ਸੀ ਤਾਂ ਦੂਸਰੇ ਪਾਸੇ ਜਗਰੂਪ ਸਿੰਘ ਗਿੱਲ ਜਿਹੜੇ ਆ ਉਹਨਾਂ ਦੀ ਕੰਪੇਨ ਦੇ ਵਿੱਚ ਨਜ਼ਰ ਨਹੀਂ ਆਏ, ਕਿਉਂਕਿ ਉਹਨਾਂ ਦੇ ਵੱਲੋਂ ਬਿੰਦਰ ਨੂੰ ਟਿਕਟ ਜਿਹੜੀ, ਬਲਵਿੰਦਰ ਸਿੰਘ ਹੋਰਾਂ ਨੂੰ ਟਿਕਟ ਜਿਹੜੀ ਆ ਦਵਾਈ ਜਾਂਦੀ ਆ, ਪਰ ਉਸ ਤੋਂ ਬਾਅਦ ਟਿਕਟ ਕੱਟ ਕੇ ਪਦਮਜੀਤ ਸਿੰਘ ਮਹਿਤਾ ਨੂੰ ਦਿੱਤੀ ਜਾਂਦੀ ਆ। ਤਾਂ ਇੱਕ ਰੋਸ ਕਿਤੇ ਨਾ ਕਿਤੇ ਜਗਰੂਪ ਸਿੰਘ ਗਿੱਲ ਦੇ ਵਿੱਚ ਦਿਖਾਈ ਦੇ ਰਿਹਾ ਸੀ, ਤਾਂ ਉਹ ਖੁੱਲ੍ਹ ਕੇ ਜਿਹੜੇ ਆ ਉਹ ਸਾਹਮਣੇ ਪਦਮਜੀਤ ਸਿੰਘ ਦੇ ਨਾਲ ਜਾਂ ਬਲਵਿੰਦਰ ਸਿੰਘ ਦੇ ਨਾਲ ਜਿਹੜੇ ਨਹੀਂ ਆਏ, ਉਹ ਘਰੇ ਬੈਠੇ ਸੀ। ਪਰ ਅੱਜ ਪਦਮਜੀਤ ਸਿੰਘ ਮਹਿਤਾ ਦੀ ਜਿਹੜੀ ਆ, ਪਦਮਜੀਤ ਮਹਿਤਾ ਦੀ ਵੱਡੇ ਮਾਰਜਨ ਦੇ ਨਾਲ ਜਿਹੜੀ ਆ ਉਹ ਜਿੱਤ ਪ੍ਰਾਪਤ ਹੋਈ ਹੈ। ਇੱਥੇ ਇਹ ਵੀ ਦੱਸਦੀ ਹੈ ਕਿ ਪਿਛਲੇ ਲਗਾਤਾਰ ਛੇ ਵਾਰ ਤੋਂ ਐਮਸੀ ਜਗਰੂਪ ਗਿੱਲ ਇੱਥੋਂ ਬਣਦੇ ਨੇ, ਤਾਂ ਉਸ ਤੋਂ ਬਾਅਦ ਐਮਐਲਏ ਬਠਿੰਡਾ ਸ਼ਹਿਰੀ ਦੇ ਬਣਦੇ ਨੇ। ਪਰ ਅੱਜ ਦੀ ਜੇਕਰ ਗੱਲ ਕਰੀਏ ਕਿ ਤਾਂ ਜਗਰੂਪ ਗਿੱਲ ਜਿਹੜੇ ਆ ਪਦਮਜੀਤ ਮਹਿਤਾ ਦੇ ਨਾਲ ਚੋਣ ਕੰਪੇਨ ਦੇ ਵਿੱਚ ਨਹੀਂ ਚੱਲਦੇ, ਪਰ ਫਿਰ ਵੀ ਜਿਹੜਾ ਹੈਗਾ ਜਿੱਤ ਜਿਹੜੀ ਆ ਪਦਮਜੀਤ ਮਹਿਤਾ ਦੀ ਹੁੰਦੀ ਆ। ਪਰ ਭਾਵ ਇੱਥੇ ਰੂਲਿੰਗ ਵਰਸਸ ਰੂਲਿੰਗ ਸੀ, ਇਹ ਵੱਡਾ ਮੁਕਾਬਲਾ ਦੇਖਿਆ ਜਾ ਰਿਹਾ ਸੀ ਕਿ ਵਾਰਡ ਨੰਬਰ ਅੜਤਾਲੀ ਦੇ ਵਿੱਚ ਕੀ ਬਣੇਗਾ, ਜਿੱਥੇ ਇੱਕ ਪਾਸੇ ਐਮਐਲਏ ਨੇ ਤਾਂ ਦੂਸਰੇ ਪਾਸੇ ਪਦਮਜੀਤ ਮਹਿਤਾ ਜਿਹੜੇ ਆ ਉਹ ਲੜਦੇ ਨੇ। ਪਦਮਜੀਤ ਮਹਿਤਾ ਦੇ ਪਿਤਾ ਦੇ ਨਾਲ ਗੱਲਬਾਤ ਜਿਹੜੀ ਆ ਕੀਤੀ ਗਈ ਤਾਂ ਉਹ ਕਹਿੰਦੇ ਨੇ ਕਿ ਜੇਕਰ ਐਮਐਲਏ ਸਾਡੇ ਨਾਲ ਹੁੰਦੇ ਤਾਂ ਗੱਲਬਾਤ ਵੱਖਰੀ ਹੋਣੀ ਸੀ, ਜੇਕਰ ਉਹ ਵੀ ਸਾਡੀ ਖੁਸ਼ੀ ਦੇ ਵਿੱਚ ਸ਼ਾਮਲ ਹੁੰਦੇ। ਹਾਲਾਂਕਿ ਹਾਲਾਂ ਕੋਈ ਵਿਰੋਧ ਦੇ ਵਿੱਚ ਬੋਲ ਬੋਲਦੇ ਨਜ਼ਰ ਨਹੀਂ ਆਏ। ਉਹਨਾਂ ਨੇ ਇਹੋ ਗੱਲ ਕਹੀ ਆ ਕਿ ਉਹ ਸਾਡੀ ਪਾਰਟੀ ਦੇ ਐਮਐਲਏ ਨੇ, ਸਾਡੇ ਜਿਹੜੇ ਹੈਗੇ ਆ ਉਹ ਵਿਧਾਇਕ ਨੇ। ਇਹੀ ਦੇਖਿਆ ਜਾ ਰਿਹਾ ਸੀ ਕਿ ਜਗਰੂਪ ਗਿੱਲ ਜਿਸ ਪਾਸੇ ਵੱਲ ਹੋਣਗੇ ਤਾਂ ਉਹ ਉਸ ਦੀ ਜਿੱਤ ਹੋਵੇਗੀ। ਇਹ ਵੀ ਦੇਖਿਆ ਜਾ ਰਿਹਾ ਸੀ ਕਿ ਸ਼ਾਇਦ ਬਲਵਿੰਦਰ ਸਿੰਘ ਦੀ ਸਪੋਰਟ ਜਗਰੂਪ ਗਿੱਲ, ਐਮਐਲਏ ਜਗਰੂਪ ਗਿੱਲ ਜਿਹੜੇ ਆ ਉਹ ਕਰਦੇ ਨਜ਼ਰ ਆ ਰਹੇ ਸੀ ਕਿ ਅੰਦਰ ਖਾਤੇ ਜਿਸ ਤਰ੍ਹਾਂ ਦੇ ਨਾਲ ਸਿੱਧਮ ਸਿੱਧੇ ਚੋਣ ਕੰਪੇਨ ਦੇ ਵਿੱਚ ਪਦਮਜੀਤ ਮਹਿਤਾ ਦੇ ਨਾਲ ਨਹੀਂ ਤੁਰੇ। ਹੁਣ ਵੀ ਜਗਰੂਪ ਗਿੱਲ ਹੋਰਾਂ ਦੇ ਨਾਲ ਗੱਲਬਾਤ ਜਿਹੜੀ ਆ ਕੀਤੀ ਤਾਂ ਉਹ ਨਾ ਕੁਝ ਨਜ਼ਰ ਆਏ, ਕੁਝ ਨਜ਼ਰ ਜਿਹੜੇ ਆ ਉਹ ਇਹਨਾਂ ਨਤੀਜਿਆਂ ਤੋਂ, ਇਹਨਾਂ ਰਿਜ਼ਲਟ ਤੋਂ ਨਜ਼ਰ ਜਿਹੜੇ ਆ ਉਹ ਨਹੀਂ ਆਏ। ਵੱਡੀ ਗੱਲ ਇਹ ਵੀ ਦੇਖਿਆ ਜਾ ਰਿਹਾ ਸੀ ਕਿ ਲਗਾਤਾਰ ਛੇ ਵਾਰ ਐਮਸੀ ਜਗਰੂਪ ਗਿੱਲ ਇੱਥੋਂ ਰਹਿੰਦੇ ਨੇ, ਤਾਂ ਜਿਸ ਦੇ ਸਿਰ ਦੇ ਉੱਪਰ ਹੱਥ ਜਗਰੂਪ ਗਿੱਲ ਦਾ ਹੋਵੇਗਾ ਉਹ ਐਮਸੀ ਬਣਨਗੇ, ਪਰ ਹੁੰਦਾ ਕੁਝ ਵੱਖਰਾ ਆ, ਹੁੰਦਾ ਕੁਝ ਉਲਟਾ। ਪਦਮਜੀਤ ਮਹਿਤਾ ਦੇ ਵੱਲੋਂ ਵੱਡੇ ਮਾਰਜਨ ਦੇ ਨਾਲ ਜਿੱਤ ਜਿਹੜੀ ਆ ਉਹ ਇੱਥੋਂ ਪ੍ਰਾਪਤ ਕੀਤੀ ਜਾਂਦੀ ਹੈ। ਭਾਵੇਂ ਜਗਰੂਪ ਗਿੱਲ ਜਿਹੜੇ ਆ ਦੂਰੀ ਬਣਾਉਂਦੇ ਨਜ਼ਰ ਆਏ, ਚੋਣ ਕੰਪੇਨ ਦੀ ਗੱਲ ਕਰੀਏ, ਹੋਰ ਗੱਲ ਕਰੀਏ ਤਾਂ ਉਹ ਦੂਰੀ ਬਣਾਉਂਦੇ ਨਜ਼ਰ ਆਏ, ਪਰ ਪਦਮਜੀਤ ਮਹਿਤਾ ਦੇ ਵੱਲੋਂ ਫਿਰ ਵੀ ਵਾਰਡ ਨੰਬਰ ਅੜਤਾਲੀ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਜਾਂਦੀ ਆ। ਰੂਲਿੰਗ ਵਰਸਸ ਰੂਲਿੰਗ ਦਾ ਮੁਕਾਬਲਾ ਜਿਹੜਾ ਬਠਿੰਡਾ ਦੇ ਵਾਰਡ ਨੰਬਰ ਅੜਤਾਲੀ ਦਾ ਸੀ।
ਇਹ ਸਾਥ ਮੈਂ ਵਿਅਰਥ ਨਹੀਂ ਜਾਣ ਦਊਂਗਾ। ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਮੇਰੇ ਨਾਲ ਸੀ, ਮੇਰੇ ਮਾਪਿਓ ਦਾ ਆਸ਼ੀਰਵਾਦ ਮੇਰੇ ਨਾਲ ਸੀ।
ਵੋਟ ਪਈ ਹੈ ਸੋਲਾਂ ਸੌ ਬਹੱਤਰ ਤੇ ਮਾਰਜਨ ਹੈਗਾ ਨੌ ਸੌ ਉੱਨੀ ਵੋਟ।
ਕੰਪੀਟੀਸ਼ਨ ਬੜਾ ਕੰਪੀਟੀਸ਼ਨ ਬੜਾ ਟਫ ਸੀਗਾ, ਪਰ ਇਲਾਕੇ ਦੇ ਲੋਕਾਂ ਨੇ ਵਿਕਾਸ ਨੂੰ ਵੋਟ ਦਿੱਤੀ ਹੈ।
ਬਿਲਕੁਲ ਦਿੱਤੀ ਹੈ ਜੀ, ਲੋਕਾਂ ਨੇ ਵਿਕਾਸ ਨੂੰ ਵੋਟ ਦਿੱਤੀ ਹੈ, ਨਵੀਂ ਸੋਚ ਨੂੰ ਵੋਟ ਦਿੱਤੀ ਹੈ ਤੇ ਬਹੁਤ ਪਿਆਰ ਦਿੱਤਾ ਹੈ, ਆਪਣਾ ਬੱਚਾ ਸਮਝ ਕੇ, ਆਪਣਾ ਭਰਾ ਸਮਝ ਕੇ। ਜਿੱਦਾਂ ਮੈਂ ਪਹਿਲੇ ਦਿਨ ਤੋਂ ਕਹਿੰਦਾ ਆਇਆ, ਮੈਂ ਲੋਕਾਂ ਦੇ ਵਿਸ਼ਵਾਸ ਤੇ ਖਰਾ ਉਤਰੂੰਗਾ, ਇਹ ਮੇਰਾ ਵਾਅਦਾ ਹੈ ਜੀ।
ਲੋਕਾਂ ਦਾ ਕਰਨਾ ਕੁਛ ਆਇਆ ਫਿਰ
ਕਰ ਲੈਨੇ ਦਿੱਲੀ ਹੋ ਭੈਣ ਚੋਦ ਗਾਹ।
ਹੈ।